ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਮਾਮਲਾ ਬਠਿੰਡਾ ਦੇ ਨੰਨੀ ਛਾਂ ਚੌਂਕ ਨੇੜੇ ਦਾ ਸਾਹਮਣੇ ਆਇਆ ਹੈ, ਜਿੱਥੇ ਇੱਕ ਐਕਟਿਵਾ ਚਾਲਕ ਆਪਣੇ ਕੰਮ ਧੰਦੇ ਦੇ ਲਈ ਬਠਿੰਡਾ ਤੋਂ ਨਰਵਾਣਾ ਸਾਈਡ ਨੂੰ ਜਾ ਰਿਹਾ ਸੀ ਤਾਂ ਪਿੱਛੋਂ ਆ ਰਹੀ ਤੇਜ਼ ਰਫ਼ਤਾਰ ਟਰਾਲਾ ਘੋੜੇ ਦੀ ਹਵਾ ਦੇ ਨਾਲ ਉਸ ਦੀ ਐਕਟਿਵਾ ਡੋਲੇ ਖਾਣ ਲੱਗ ਜਾਂਦੀ ਹੈ ਤੇ ਉੱਥੇ ਹੀ ਐਕਟਿਵਾ ਚਾਲਕ ਫੁਰਤੀ ਵਿਖਾਉਂਦਿਆਂ ਹੋਇਆਂ ਛਾਲ ਮਾਰ ਦਿੰਦਾ ਹੈ। ਹਾਲਾਂਕਿ ਉਸ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਪਰ ਉਧਰ ਟਰਾਲਾ ਘੋੜੇ ਦੇ ਚਾਲਕ ਨੂੰ ਅੱਧਾ ਪੌਣਾ ਕਿਲੋਮੀਟਰ ਤੱਕ ਪਤਾ ਹੀ ਨਹੀਂ ਲੱਗਾ ਕਿ ਉਸ ਦੇ ਵਿੱਚ ਇੱਕ ਐਕਟਿਵਾ ਫਸੀ ਹੋਈ ਹੈ। ਹਾਲਾਂਕਿ ਜਦ ਉਸ ਨੂੰ ਇਸ ਬਾਰੇ ਪਤਾ ਲੱਗਦਾ ਹੈ ਤਾਂ ਉੱਥੋਂ ਫਰਾਰ ਹੋ ਗਿਆ। ਹਾਲਾਂਕਿ ਇਸ ਬਾਬਤ ਥਾਣਾ ਕਰਨੈਲ ਕਲੋਨੀ ਦੀ ਪੁਲਿਸ ਜਾਂਚ ਕਰ ਰਹੀ ਹੈ। ਐਕਟਿਵਾ ਚਾਲਕ ਨੂੰ ਇੱਕ ਵਾਰ ਬਠਿੰਡਾ ਦੇ ਸਿਵਲ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ ਹੈ ਤੇ ਪੁਲਿਸ ਦੇ ਵੱਲੋਂ ਉਸ ਘੋੜੇ ਟਰਾਲੇ ਵਾਲੇ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਤੇ ਅਗਲੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ ਹੈ।
ਅਜਰ, ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਆ ਰਹੇ ਸੀ?
ਮੇਰਾ ਨਾਮ ਕ੍ਰਿਸ਼ਨ ਕੁਮਾਰ ਬੰਸਲ ਹੈ ਜੀ।
ਕਿੱਥੋਂ ਆ ਰਹੇ ਸੀ?
ਮੈਂ ਦੀਪਨਗਰ ਤੋਂ ਆਇਆ ਸੀ ਜੀ, ਇੱਧਰ ਮੈਂ ਗਰਾਈ ਲੈਣ ਜਾਂਦਾ ਸੀਗਾ ਜੀ।
ਕਾਹਦੇ ਤੇ ਆ ਰਹੇ ਸੀ?
ਐਕਟਿਵਾ ਤੇ।
ਫਿਰ ਇੱਥੇ ਕੀ ਹੋਇਆ?
ਐਕਟਿਵਾ ਸਰ, ਮੈਂ ਇੱਧਰੋਂ ਜਾ ਰਿਹਾ ਸੀਗਾ ਤੇ ਇੱਕ ਟਰੱਕ ਆਇਆ ਇੱਕਦਮ ਬਿਲਕੁਲ ਨਾਲ ਤੇ ਹਵਾ ਨਾਲ ਕੰਟਰੋਲ ਚ ਨਹੀਂ ਹੋਈ ਸਕੂਟਰੀ। ਉੱਧਰੋਂ ਸਾਈਡ ਤੇ ਥੋੜਾ ਚੱਕਰ ਸੀ ਤੇ ਸਲਿੱਪ ਕਰਕੇ ਸਰ ਉਹਨੇ ਬਿਲਕੁਲ ਟਰੱਕ ਰੋਕਿਆ ਨਹੀਂ, ਵਿੱਚ ਵੜ ਗਈ ਮੇਰੀ ਸਕੂਟਰੀ ਅੰਦਰ।
ਫਿਰ ਤੇ ਤੁਹਾਡੇ ਸੱਟਾਂ ਕਿੰਨੀਆਂ ਕੁ ਵੱਜੀਆਂ?
ਸੱਟਾਂ ਸਰ ਆ ਦੇਖੋ ਜੀ ਤੁਹਾਡੇ ਸਾਹਮਣੇ ਜੀ, ਬਾਕੀ ਪੈਰ ਤੇ ਮੇਰੇ ਮੋਚ ਆਈ ਵੀ ਹੈ ਜੀ। ਪੈਰ ਸਕੂਟਰੀ ਸਕੂਟਰੀ ਬਿਲਕੁਲ ਡੈਮੇਜ ਹੋ ਗਈ ਸਰ।
ਸਕੂਟਰੀ ਕਿੰਨੀ ਦੂਰ ਤੱਕ ਲੈ ਖਿੱਚ ਕੇ ਉਹ?
ਸਰ ਸਮਝ ਲਓ ਵਿਚਾਲੇ ਪੁਲ ਤੋਂ ਲੱਗ ਕੇ ਆ ਚੌਂਕ ਤੱਕ ਲੈ ਗਿਆ ਜੀ।
ਅੱਧਾ ਕਿਲੋਮੀਟਰ ਤੱਕ ਕੀਤਾ?
ਹਾਂਜੀ।
ਪਤਾ ਹੀ ਨਹੀਂ ਲੱਗਿਆ ਉਹਨੂੰ?
ਨਹੀਂ ਜੀ, ਬਿਲਕੁਲ ਨਹੀਂ ਪਤਾ ਚੱਲਿਆ ਜੀ ਉਹਨੂੰ।
ਫਿਰ ਹੁਣ ਕਿੱਧਰ ਗਿਆ ਉਹ ਟਰੱਕ ਡਰਾਈਵਰ?
ਸਰ
ਕਿੱਥੇ ਹੁਣ ਭੱਜ ਗਿਆ ਉਹ ਵੀ ਕਿੱਥੇ ਹੈ?
ਨਹੀਂ ਨਹੀਂ ਸਰ, ਅਸੀਂ ਉੱਥੇ ਖੜੇ ਰਹੇ ਪੁਲ ਕੋਲ ਤੇ ਬਾਅਦ ਚ ਪਤਾ ਚੱਲਿਆ ਵੀ ਇਹ ਟਰੱਕ ਉਰੇ ਖੜਾ, ਅਸੀਂ ਵਾਪਸੀ ਆਏ। ਜਦੋਂ ਮੇਰੇ ਰਿਸ਼ਤੇਦਾਰ ਆਏ ਮੈਨੂੰ ਲੈ ਕੇ, ਅਸੀਂ ਦੇਖਿਆ ਵੀ ਟਰੱਕ ਆ ਖੜਾ ਉਰੇ, ਲੇਕਿਨ ਡਰਾਈਵਰ ਭੱਜ ਗਿਆ ਸਰ।
ਸਕੂਟਰੀ ਵਿੱਚ ਹੀ ਫਸੀ ਹੋਈ ਹੈ?
ਹਾਂਜੀ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਸ਼ੋਕ ਕੁਮਾਰ ਜੀ।
ਕੀ ਹੋਇਆ ਅਸ਼ੋਕ ਕੁਮਾਰ ਜੀ?
ਤੇ ਮੇਰਾ ਨਾ ਛੋਟਾ ਬ੍ਰਦਰ ਹੈ ਜੀ ਕ੍ਰਿਸ਼ਨ ਕੁਮਾਰ, ਉਹ ਬਠਿੰਡੇ ਤੋਂ ਇੱਥੇ ਆ ਬਾਦਲ ਵਾਲਾ ਪੁਲ ਚੜ੍ਹ ਕੇ ਇੱਧਰ ਅੱਗੇ ਪ੍ਰਾਈਵੇਟ ਜੌਬ ਕਰਦਾ, ਅੱਗੇ ਕੰਮ ਜਾ ਰਿਹਾ ਸੀਗਾ। ਉਹ ਬਿਲਕੁਲ ਉੱਪਰ ਪੁਲ ਦੇ ਉੱਪਰ, ਇਹ ਰਾਜਸਥਾਨ ਦੀ ਗੱਡੀ ਹੈ, ਇਹ ਵੀ ਪਿੱਛੋਂ ਆ ਰਹੀ ਸੀ। ਇਹ ਐ ਨਹੀਂ ਪਤਾ ਕਿਸ ਤਰ੍ਹਾਂ ਉਹਨੇ ਲਪੇਟੇ ਚ ਲਿਆ ਤੇ ਉਹਨੂੰ ਨਾਲ ਘੜੀਸਿਆ ਕਾਫੀ ਦੂਰ, ਤੇ ਇਹ ਉਦੋਂ ਬਾਅਦ ਇਹ ਸਕੂਟਰੀ ਨੂੰ ਪੁਲ ਦੇ ਉੱਪਰੋਂ ਘੜੀਸਦਾ ਹੋਇਆ ਥੱਲੇ ਉੱਪਰ ਚੌਂਕ ਤੱਕਰ ਲੈ ਕੇ ਆਇਆ ਜੀ, ਤੇ ਉੱਥੇ ਗੱਡੀ ਵਾਲਾ ਗੱਡੀ ਛੱਡ ਕੇ ਭੱਜ ਗਿਆ। ਬਹੁਤ ਹੀ ਬੇਦਰਦੀ ਨਾਲ ਉਹਨੂੰ ਘੜੀਸਿਆ ਸਕੂਟਰੀ ਨੂੰ, ਸਕੂਟਰੀ ਵਿੱਚ ਫਸੀ ਹੋਈ ਆ, ਤੁਸੀਂ ਦੇਖ ਲਓ, ਉਹਦੀਆਂ ਤਸਵੀਰਾਂ ਵਗੈਰਾ ਲੈ ਸਕਦੇ ਹੋ ਕੀ ਹਾਲ ਹੈ। ਬ੍ਰਦਰ ਦੇ ਸੱਟਾਂ ਲੱਗੀਆਂ ਹੈਗੀਆਂ ਜੀ, ਹਸਪੀਟਲ 'ਚ ਐਂਬੂਲੈਂਸ ਤੇ ਲੈ ਕੇ ਗਏ ਵੇ ਉਹਨਾਂ ਨੂੰ ਜੀ।
ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ ਜੀ?
ਮੈਂ ਬਲਵਿੰਦਰ ਸਿੰਘ ਜੀ, ਥਾਣਾ ਕਨਾਲ ਕਲੋਨੀ ਤੋਂ।
ਕੀ ਕਹਿਣਾ ਚਾਹੁੰਦੇ ਹੋ, ਐਕਸੀਡੈਂਟ ਹੋਇਆ?
ਇਹ ਇੱਕ ਅਹ, ਇਹ ਟਰੱਕ ਘੋੜਾ ਗਾ, ਇਹ ਇਧਰੋਂ ਬਠਿੰਡੇ ਸਾਈਡ ਤੋਂ ਆ ਰਿਹਾ ਸੀਗਾ ਤੇ ਕੋਈ ਸਕੂਟਰੀ ਵਾਲੇ ਨੂੰ ਸਾਈਡ ਓਵਰਟੇਕ ਕਰਦਾ ਸੀ ਜਾਂ ਇਹਦੀ ਜਾਂਚ ਚੱਲ ਰਹੀ ਹੈ। ਸਕੂਟਰੀ ਘੜੀਸਦਾ ਹੋਇਆ ਆਧਾ ਪੌਣਾ ਕਿਲੋਮੀਟਰ ਤੋਂ ਘੜੀਸ ਕੇ ਲਿਆਇਆ ਹੈਗਾ। ਡਰਾਈਵਰ ਫਿਲਹਾਲ ਫਰਾਰ ਹੈ ਤੇ ਅਸੀਂ ਇਹਦੀ ਜਾਂਚ ਕਰ ਰਹੇ ਹਾਂ, ਬਣਦੀ ਕਾਰਵਾਈ ਜਿਹੜੀ ਉਹ ਅਮਲ 'ਚ ਲਿਆਵਾਂਗੇ।
ਬੰਦਾ ਠੀਕ ਹੈ ਸਰ?
ਬੰਦਾ ਠੀਕ ਹੈ, ਉਹ ਬਿਲਕੁਲ ਸਹੀ ਹੈ। ਤੇਰਾ ਹਸਪਤਾਲ ਪਹੁੰਚਾਤਾ, ਵੈਸੇ ਠੀਕ ਹੈ, ਬੋਲਦਾ ਹੈ। ਬਣਦੀ ਜਿਹੜੀ ਕਾਰਵਾਈ ਉਹ ਅਮਲ 'ਚ ਲਿਆਵਾਂਗੇ।